ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty-four News। ਮੇਰੇ ਨਾਲ ਪ੍ਰੀਤੀ ਵਰਮਾ। ਅੱਜ ਖੜੇ ਆ ਨੈਸ਼ਨਲ ਹਾਈਵੇ ਤੇ। ਤੁਹਾਨੂੰ ਦੱਸ ਦਈਏ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਰਕਾਰੀ ਹਸਪਤਾਲ ਔਰ ਇਹ ਗੱਡੀ ਦਾ ਸ਼ੀਸ਼ਾ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਅਸੀਂ ਡਰਾਈਵਰ ਭਾਈ ਨਾਲ ਗੱਲਬਾਤ ਕੀਤੀ। ਲਗਾਤਾਰ ਦੋਰਾਹਾ ਹਾਈਵੇ ਦੇ ਉੱਪਰ ਹੁੰਦੀ ਆ ਰਹੀ ਹੈ, ਜਿਹਦੇ ਬਾਰੇ ਪ੍ਰਸ਼ਾਸਨ ਨੂੰ ਵੀ ਕਈ ਵਾਰ ਦੱਸਿਆ ਜਾਂਦਾ ਹੈ। ਉਸ ਦੇ ਬਾਵਜੂਦ ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਡਰਾਈਵਰ ਭਾਈਆਂ ਵੱਲੋਂ ਪਾਈਆਂ ਜਾਂਦੀਆਂ ਨੇ ਕਿ ਵੱਟਾ ਮਾਰ ਕੇ ਸ਼ੀਸ਼ਾ ਭੰਨ ਦਿੱਤਾ। ਉਸ ਤਰ੍ਹਾਂ ਹੀ ਹੁਣ ਜਦ ਮੌਕੇ ਤੇ ਖੜੇ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਉਹਨੇ ਦੱਸਿਆ ਕਿ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਪੰਜ ਸੱਤ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ। ਮੌਕੇ ਤੇ ਪੁਲਿਸ ਕਰਮਚਾਰੀ ਵੀ ਪਹੁੰਚੇ, ਸਿਰਫ ਇੰਨੀ ਗੱਲ ਕਹਿ ਕੇ ਚਲੇ ਗਏ ਕਿ ਇੱਥੇ ਪਹਿਲਾਂ ਵੀ ਇਹ ਘਟਨਾਵਾਂ ਹੁੰਦੀਆਂ ਨੇ। ਇਹ ਘਟਨਾਵਾਂ ਨੂੰ ਰੋਕਣਾ ਕਿਸ ਨੇ ਹੈ, ਪੁਲਿਸ ਪ੍ਰਸ਼ਾਸਨ ਨੇ ਜਾਂ ਕਿਸੇ ਹੋਰ ਸਿਸਟਮ ਨੇ? ਵੱਡਾ ਸਵਾਲ ਹੈ। ਕੱਲ ਨੂੰ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੋ ਸਕਦਾ, ਹਾਈਵੇ ਤੇ ਧੁੰਦ ਦੇ ਕਾਰਨ ਕੋਈ ਗੱਡੀ ਪਲਟ ਸਕਦੀ ਹੈ, ਵੱਡਾ ਹਾਦਸਾ ਹੋ ਸਕਦਾ ਹੈ। ਪਰ ਪ੍ਰਸ਼ਾਸਨ ਕਿਸ ਚੀਜ਼ ਦੇ ਇੰਤਜ਼ਾਰ ਤੇ ਹੈ, ਵੱਡਾ ਸਵਾਲ ਖੜਾ ਹੋ ਰਿਹਾ। ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਵਰੁਣ ਵਰੁਣ ਅਨੇਜਾ ਜੀ।
ਵਰੁਣ ਜੀ, ਕੀ ਹਾਦਸਾ ਹੋਇਆ ਤੁਹਾਡੇ?
ਸਰ ਜੀ, ਮੈਂ ਜਲੰਧਰ ਵਾਸਤੇ ਗੱਡੀ ਲੈ ਕੇ ਜਾ ਰਿਹਾ ਸੀ, ਬਲਿੰਕਿਟ ਦੀ ਸਟੋਰ ਦੀ ਗੱਡੀ ਹੈ ਜੀ ਇਹ। ਐਫਸੀ ਚੋਂ ਰਾਜਪੁਰਾ ਘੱਗਰ ਸਰਾਂ ਤੋਂ ਲੋਡ ਕਰੀ ਸੀਗੀ ਜੀ। ਮੈਂ ਜਾ ਰਿਹਾ ਸੀਗਾ ਸਰ ਜੀ, ਮੇਰੀ ਅੱਗੇ ਟਰਾਲੇ ਵਾਲਾ ਸੀਗਾ ਯੂਪੀ ਨੰਬਰ ਜੀ, ਤੇ ਜੀ ਪਹਿਲਾਂ ਤਾਂ ਉਹਦਾ ਸ਼ੀਸ਼ਾ ਤੋੜਿਆ ਜੀ ਇੱਟ ਮਾਰ ਕੇ ਜੀ ਰੋੜਾ, ਫਿਰ ਪਿੱਛੇ ਮੇਰਾ ਸ਼ੀਸ਼ਾ ਤੋੜਿਆ ਜੀ ਉਹਨਾਂ ਨੇ। ਫਿਰ ਇੱਕ ਜੰਮੂ ਵਾਲੀ ਗੱਡੀ ਆ ਰਹੀ ਸੀ ਪਿੱਛੇ, ਫਿਰ ਉਹਦਾ ਸ਼ੀਸ਼ਾ ਭੰਨਿਆ ਜੀ। ਦੋ ਬਲੈਰੋਆਂ ਦਾ ਸ਼ੀਸ਼ੇ ਭੰਨੇ ਜੀ। ਹੁਣ ਇਹ ਨਹੀਂ ਸਮਝ ਆ ਰਹੀ ਭਾਜੀ, ਆ ਦੋਰਾਹੇ ਵਾਲਾ ਜਿਹੜਾ ਆਪਾਂ ਪੁੱਲ ਚੜ੍ਹਦੇ ਆ ਨਾ ਜੀ, ਨਹਿਰ ਵਾਲਾ, ਚੜ੍ਹਦੇ ਹੀ ਰੋਂਗ ਸਾਈਡ ਮੁੰਡੇ ਦੋ ਆਏ ਜੀ ਮੋਟਰਸਾਈਕਲ ਤੇ। ਉਹਨਾਂ ਦੇ ਹੱਥਾਂ 'ਚ ਇੱਟਾਂ ਰੋੜੇ ਸੀਗੇ ਜੀ। ਉਹਨਾਂ ਨੇ ਸਾਰੇ ਮਤਲਬ ਕਿ ਤਿੰਨ ਚਾਰ ਪੰਜ ਗੱਡੀਆਂ ਦੇ ਜੀ ਸ਼ੀਸ਼ੇ ਤੋੜੇ ਜੀ ਉਹਨਾਂ ਨੇ। ਤੇ ਸਾਡੇ ਕੋਲ ਤਾਂ ਜੀ ਗੱਡੀ ਸਾਂਭੀ ਨਹੀਂ ਗਈ, ਅਸੀਂ ਅੱਗੇ ਆ ਕੇ ਲਾ ਕੇ ਸਾਈਡ ਤੇ ਰੋਡ ਜਾਮ ਕਰਤਾ ਜੀ। ਅਸੀਂ ਇਸੀ ਕਰਕੇ ਰੋਡ ਜਾਮ ਕਰਿਆ ਜੀ, ਸਾਡੀ ਸੁਣਵਾਈ ਹੋਵੇ। ਪਰ ਲੇਕਿਨ ਪੰਜਾਬ ਪੁਲਿਸ ਆਈ, ਪਰ ਕੋਈ ਗੱਲ ਤਾਂ ਬਾਤ ਤਾਂ ਬਣੀ ਨਹੀਂ ਜੀ। ਉਹਨਾਂ ਨੇ ਇਹੀ ਕਿਹਾ ਜੀ, ਕੰਪਲੇਂਟਾਂ ਪਹਿਲਾਂ ਵੀ ਆ ਰਹੀਆਂ, ਤੁਹਾਡੀ ਵੀ ਆ ਰਹੀ ਹੈ, ਵੀ ਹੁਣ ਅਸੀਂ ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ। ਤਾਂ ਮਤਲਬ ਕਿ
ਨਹੀਂ, ਅਹ, ਜਿਸ ਤਰ੍ਹਾਂ ਕਿ ਤੁਹਾਡੇ ਨਾਲ ਘਟਨਾ ਐਗਜ਼ੈਕਟਲੀ ਵਾਪਰੀ ਕਿੱਥੇ ਹੈ, ਕਿੱਥੇ ਹਾਦਸਾ ਹੋਇਆ ਇਹ?
ਸਰ, ਮੈਂ ਦੋਰਾਹਾ ਨਹਿਰ ਵਾਲੇ ਪੁੱਲ ਦੇ ਉੱਪਰ ਚੜਿਆ ਸੀਗਾ। ਚੜ ਕੇ ਜਦੋਂ ਆਪਾਂ ਨੀਚੇ ਨੂੰ ਉਤਰਦੇ ਆ ਜੀ, ਉਤਰਦੇ ਹੀ ਪਹਿਲਾਂ ਯੂਪੀ ਨੰਬਰ ਗੱਡੀ ਦਾ ਰੋੜਾ ਫੁੱਟਿਆ ਜੀ, ਸ਼ੀਸ਼ਾ ਫੁੱਟਿਆ ਜੀ। ਉਸ ਤੋਂ ਬਾਅਦ ਪਿੱਛੇ ਉਹਦੇ ਮੇਰੀ ਗੱਡੀ ਸੀਗੀ ਜੀ, ਮੇਰੇ ਰੋੜਾ ਮਾਰ ਕੇ ਉਹਨਾਂ ਨੇ ਮੇਰਾ ਸ਼ੀਸ਼ਾ ਤੋੜਤਾ ਜੀ। ਉਸ ਤੋਂ ਬਾਅਦ ਜੀ ਪਿੱਛੇ ਜੰਮੂ ਵਾਲੀ ਗੱਡੀ ਆ ਰਹੀ ਸੀ, ਉਹਦਾ ਵੀ ਸ਼ੀਸ਼ਾ ਤੋੜਤਾ ਜੀ। ਚਾਰ ਪੰਜ ਗੱਡੀਆਂ ਦੇ ਸ਼ੀਸ਼ੇ ਤੋੜੇ ਜੀ, ਬਲੈਰੋਆਂ ਦੇ ਤੋੜੇ ਜੀ।
ਜਿਸ ਤਰ੍ਹਾਂ ਨਹੀਂ, ਉਹ ਬਾਕੀ ਗੱਡੀਆਂ ਕਿੱਥੇ ਗਈਆਂ?
ਬਾਕੀ ਗੱਡੀਆਂ ਤਾਂ ਲੰਘ ਗਈਆਂ ਜੀ, ਜਾਮ ਖੁਲਵਾਤਾ ਸੀ, ਪੁਲਿਸ ਵਾਲੇ ਆ ਗਏ ਸੀਗੇ ਜੀ। ਉਹਨਾਂ ਨਾਲ
ਨਹੀਂ, ਮੌਕੇ ਤੇ ਕਿਹੜੇ ਅਫਸਰ ਆਏ ਸੀ, ਕਿਸੇ ਦਾ ਨਾਮ ਪਤਾ ਤੁਹਾਨੂੰ?
ਨਾਮ ਤਾਂ ਨਹੀਂ ਪਤਾ ਸਰ ਜੀ। ਉਹਨਾਂ ਨੇ ਕਿਹਾ ਵੀ ਦੇਖੋ, ਜੇ ਤਾਂ ਤੁਸੀਂ ਕੰਪਲੇਂਟ ਕਰਨੀ ਹੈ, ਜਾ ਕੇ ਤੁਸੀਂ ਵੀ ਕੰਪਲੇਂਟ ਕਰ ਸਕਦੇ ਹੋ ਮੇਰੇ ਨਾਲ। ਬਾਕੀ ਉਰੇ ਉਰੇ ਤਾਂ ਕੰਪਲੇਂਟਾਂ ਹੋ ਹੀ ਰਹੀਆਂ ਵੀ ਤਿੰਨ ਚਾਰ ਪੰਜ ਛੇ ਕੰਪਲੇਂਟਾਂ ਸਾਡੇ ਕੋਲ ਪਹਿਲਾਂ ਹੈ। ਬਾਕੀ ਤੁਹਾਡੀ ਵੀ ਹੁਣ ਜਿਸ ਦਿਨ ਹੋਏਗਾ ਤਾਂ ਤੁਹਾਨੂੰ ਮੌਕੇ ਤੇ ਬੁਲਾਇਆ ਜਾਏਗਾ ਸਾਰਿਆਂ ਨੂੰ।
ਐਸਐਚਓ ਸਾਹਿਬ, ਇੱਕ ਬੀਤੀ ਰਾਤ ਦੋਰਾਹਾ ਹਾਈਵੇ ਤੇ ਗੱਡੀਆਂ ਦੇ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ?
ਇਹ ਅੱਜ ਮਾਰਨਿੰਗ ਸੋਸ਼ਲ ਮੀਡੀਆ ਦੇ ਰਾਹੀਂ ਸਾਡੇ ਧਿਆਨ ਵਿੱਚ ਆਇਆ ਕਿ ਕੁਝ ਕੁ ਬੰਦਿਆਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੋਈ ਸੀਗੀ, ਜਿਹਦੇ ਵਿੱਚ ਉਹ ਇਹ ਕਹਿ ਰਹੇ ਨੇ ਕਿ ਜਦੋਂ ਕੱਲ੍ਹ ਰਾਤ ਦੇ ਸਮੇਂ ਉਹ ਆਪਣੀਆਂ ਗੱਡੀਆਂ ਦੋਰਾਹਾ ਤੋਂ ਲੁਧਿਆਣਾ ਵਾਲੇ ਪਾਸੇ ਲੈ ਕੇ ਜਾ ਰਹੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੱਥਰ ਮਾਰ ਕੇ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਭੰਨੀਆਂ ਗਈਆਂ ਨੇ। ਵੈਸੇ ਇਸ ਰਿਗਾਰਡਿੰਗ ਕੋਈ ਵੀ ਰਿਟਨ ਕੰਪਲੇਂਟ ਹੈ ਜਿਹੜੀ ਜਾਂ ਸਾਡੇ ਇੱਕ ਸੌ ਬਾਰਾਂ ਹੈਲਪਲਾਈਨ ਤੇ ਕੋਈ ਇੱਦਾਂ ਦੀ ਕੰਪਲੇਂਟ ਮੌਸੂਲ ਨਹੀਂ ਹੋਈ ਹੈ। ਫਿਰ ਵੀ ਇਸ ਚੀਜ਼ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਅਸੀਂ ਆਲੇ ਦੁਆਲੇ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਨੇ, ਇਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਜਲਦੀ ਹੀ ਇਹਨਾਂ ਬੰਦਿਆਂ ਨੂੰ ਟਰੇਸ ਕਰਾਂਗੇ, ਤਾਂ ਕਿ ਕਿਸੇ ਦੀ ਕੋਈ ਪੀਸਫੁਲ ਲਾਈਫ ਦੇ ਵਿੱਚ ਕੋਈ ਵੀ ਡਿਸਟਰਬੈਂਸ ਨਾ ਕ੍ਰੀਏਟ ਹੋਵੇ।
ਸਰ, ਕਿੰਨੀਆਂ ਗੱਡੀਆਂ ਨੁਕਸਾਨੀਆਂ ਗਈਆਂ?
ਇਹ ਜੋ ਮੈਂ ਉਸ ਵੀਡੀਓ ਵਿੱਚ ਦੇਖ ਪਾਇਆ ਕਿ ਤਕਰੀਬਨ ਦੋ ਤੋਂ ਤਿੰਨ ਗੱਡੀਆਂ ਨੇ ਜਿਨ੍ਹਾਂ ਦੇ ਸ਼ੀਸ਼ੇ ਟੁੱਟੇ ਨੇ।
ਸਰ, ਕੀ ਲੱਗਦਾ ਹੈ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਹੈ ਜਾਂ ਵੈਸੇ ਹੀ ਮਤਲਬ ਕੋਈ ਸ਼ਰਾਰਤੀ ਅਨਸਰ ਹੈ ਜੀ?
ਜੀ ਨਹੀਂ, ਕੁਝ ਦਿਨ ਤੋਂ ਤੁਹਾਡੇ ਧਿਆਨ ਵਿੱਚ ਹੋਣਾ ਕਿ ਜੋ ਸਾਡੀ ਨਹਿਰ ਦੇ ਨਾਲ ਰੋਡ ਜਾ- ਜਾਰੀ ਹੈ, ਰਾਮਪੁਰ ਵਾਲੀ ਰੋਡ ਹੈ ਜੋ ਫਾਟਕਾਂ ਵਾਲੀ, ਉਹ ਰੋਡ ਬਣਨ ਕਰਕੇ ਦੋ ਤਿੰਨ ਦਿਨ ਤੋਂ ਟ੍ਰੈਫਿਕ ਜਾਮ ਲੱਗ ਰਿਹਾ। ਹੋ ਸਕਦਾ ਕਿਸੇ ਬੰਦੇ ਨੇ ਉਸ ਚੀਜ਼ ਦਾ ਫਾਇਦਾ ਚੱਕ ਕੇ ਇੱਦਾਂ ਦੀ ਗੱਲ ਕੀਤੀ ਹੋਵੇ, ਬਟ ਕੋਈ ਲੁੱਟ ਸੰਬੰਧੀ ਕਿਸੇ ਕਿਸਮ ਦੀ ਕੋਈ ਗੱਲ ਸਾਹਮਣੇ ਨਹੀਂ ਆਈ।